ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਲਾ ਨੂੰ ਪਿਆਰ ਕਰ ਤੇ ਸਭ ਫਿਕਰਾਨੇ ਛੱਡ ਦੇ। ਸੈਫਦੀਨ, ਸ਼ਰਮਿੰਦਾ ਹਾਂ, ਮੇਰੇ ਪੜ੍ਹੇ ਪਰ ਖਾਕ ਹੈ। ਬਾਬਾ ਜੀਓ, ਤੇਰੇ ਵਿੱਚ ਅਮਲ ਹੈ ਖਰਾ ਖਰਾ, ਉਸਨੇ ਮੇਰੇ ਫੋਕੇ ਇਲਮ ਨੂੰ ਭੰਨ ਘੱਤਿਆ ਹੈ। ਤੁਹਾਡੇ ਪਿਆਰ ਵਾਲੇ ਭਾਈਚਾਰੇ ਵਿੱਚੋਂ ਹੁਣ ਨਿਖੜਨ ਨਹੀਂ ਹੁੰਦਾ। ਤੁਸੀਂ ਸਭ ਜਾਓ, ਸ਼ਾਮਾਂ ਹੋ ਗਈਆਂ ਹਨ, ਘਰੀਂ ਅੱਪੜੋ। ਮੈਂ ਹੁਣ ਇਸ ਖੂਹ 'ਤੇ ਹੀ ਰਹਾਂਗਾ। ਅੱਲਾ ਨੂੰ ਯਾਦ ਕਰਾਂਗਾ ਤੇ ਆਪਣੀ ਮੈਲ ਧੋਵਾਂਗਾ। ਜੋ ਉਹ ਘੱਲੇਗਾ ਸੋ ਖਾਵਾਂਗਾ ਤੇ ਜੋ ਤੁਸੀਂ ਆਖਿਆ ਕਰੋਗੇ ਸੋ ਕਰਿਆ ਕਰਾਂਗਾ। ਬਾਬਾ, ਇਲਮ ਦੀ ਮਗਰੂਰੀ ਮਗਜ਼ ਵਿੱਚੋਂ ਧੋਣੀ ਬੜੀ ਔਖੀ ਹੈ। ਮੈਨੂੰ ਇਹ ਸ਼ਾਬਾਸ਼ ਤਾਂ ਦੇ ਜਾ ਕਿ ਮੈਂ ਉਸ ਮਗਰੂਰੀ ਨੂੰ ਧੋ ਘੱਤਿਆ ਹੈ। ਬਾਬੇ ਨੇ ਹੁਣ ਅੱਗੇ ਹੋ ਕੇ ਸੈਫਦੀਨ ਨੂੰ ਗਲ ਲਾ ਲਿਆ ਤੇ ਆਖਿਆ, ਤੇਰੇ ਪਰ ਵਾਹਿਗੁਰੂ ਦੀ ਮਿਹਰ ਹੋਈ ਹੈ ਵੀਰਾ, ਇਸ ਨੂੰ ਮਿਹਰ ਆਖੀਦਾ ਹੈ ਵੀਰਾ, ਇਹੋ ਉਸ ਦਾ ਫਜ਼ਲ ਹੈ ਵੀਰਾ, ਇਹੋ ਅੱਲਾ ਦਾ ਪਿਆਰ ਹੈ। ਦਿਲ ਸਾਬਤ ਹੋ ਜਾਏ, ਲਿਵ ਪਾ ਜਾਏ, ਫੇਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਮਨ ਰੇ ਕਿਉ ਛੂਟੇ ਬਿਨ ਪਿਆਰ। ਇੱਕ ਦਿਨ ਬਾਬਾ ਵਾਂਢਿਓਂ ਜੋ ਮੁੜਿਆ, ਪਿੰਡ ਆਇਆ ਤੇ ਅੱਗੇ ਕੀ ਵੇਖੇ ਕਿ ਡਿਉਢੀ ਦੇ ਬਾਹਰ ਭੀੜ ਲੱਗੀ ਹੈ। ਕੁਝ ਰੌਲਾ ਵੀ ਹੈ। ਬਾਬੇ ਦਾ ਮੱਥਾ ਠਣਕਿਆ ਕਿ ਹੋਵੇ ਤਾਂ ਅੱਜ ਪਿੰਡ ਵਿੱਚ ਸੁੱਖ ਨਹੀਂ। ਇਹ ਜੋ ਆਏ ਦਿਨ ਨਵੇਂ ਪੜ੍ਹਾਕੂਆਂ ਦਾ ਸਾਡੇ ਪਿੰਡ ਫੇਰਾ ਪੈ ਜਾਂਦਾ ਹੈ, ਕੋਈ ਨਾ ਕੋਈ ਬਖੇੜਾ ਖੜ੍ਹਾ ਹੋ ਜਾਂਦਾ ਹੈ। ਹੋਵੇ ਨਾ ਤਾਂ ਕੋਈ ਫੇਰ ਹੋਣੀ ਹੋਈ ਹੈ। ਹੇ ਅਕਾਲ ਪੁਰਖ, ਕਿਹੇ ਸੁਖੀ ਵਸਨੇ ਸਾਂ। ਹਾਂ ਤਾਂ ਅਸੀਂ ਪਸ਼ੂ, ਸਾਡੀ ਬਿਰਤੀ ਅਜੇ ਨਾ ਮਨੁੱਖ ਬਿਰਤੀ ਹੋਈ ਹੈ, ਨਾ ਦੇਵ ਬਿਰਤੀ ਹੋਈ ਹੈ, ਪਰ ਅਸੀਂ ਸੁਖੀ ਜ਼ਰੂਰ ਹਾਂ। ਪਰ ਇਹ ਜੋ ਵਿੱਦਿਆਵਾਨ ਹਨ, ਇਹ ਪੜ੍ਹ ਕੇ ਮਨ ਦਾ ਸੁੱਖ, ਆਤਮਾ ਦਾ ਸੁੱਖ ਕੁਛ ਨਹੀਂ ਸਮਝਦੇ। ਝਗੜਨਾ, ਲੜਨਾ, ਵਾਦ, ਈਰਖਾ ਤੇ ਬਖੀਲੀ ਨਾਲ ਇਹਨਾਂ ਦੇ ਦਿਲ ਘਾਬਰਦੇ ਨਹੀਂ। ਪ੍ਰੇਮ, ਮੈਤਰੀ, ਖਿਮਾ ਦੇ ਕੇ ਅਣਡਿੱਠ ਕਰਨਾ, ਇਹਨਾਂ ਗੱਲਾਂ ਦੇ ਸੁੱਖਾਂ ਦਾ ਇਹਨਾਂ ਨੂੰ ਕੋਈ ਰਸ ਨਹੀਂ। ਇਹ ਕਿਸ ਆਸ ਉਮੀਦ ਵਿੱਚ ਜਿਉਂਦੇ ਹਨ ਜੋ ਕੁਝ ਈਰਖਾ, ਵੈਰ ਵਿਰੋਧ ਅੰਦਰ ਰੱਖ ਕੇ, ਝਗੜੇ ਛਾਂਝੇ ਛੇੜ ਕੇ ਇਹ ਜੀਵਨ ਬਿਤਾ ਰਹੇ ਹਨ। ਇਸ ਦਾ ਸਿੱਟਾ ਤੇ ਪ੍ਰਯੋਜਨ ਕੀ ਸਮਝਦੇ ਹਨ? ਪਰ ਚੰਗਾ ਵਾਹਿਗੁਰੂ ਜੀ, ਕੁਦਰਤ ਦੇ ਖੇਲ ਤਮਾਸ਼ੇ ਹਨ। ਵਿੱਦਿਆ ਪਾ ਕੇ, ਦੀਵਾ ਤਲੀ ਤੇ ਰੱਖ ਕੇ ਫਿਰ ਜਿਊਣ ਪ੍ਰੇਮ ਦੀ ਧੁਰ ਉੱਤੇ ਨਹੀਂ ਆਉਂਦਾ। ਇਸ ਤਰ੍ਹਾਂ ਸੋਚਦਾ ਬਾਬਾ ਘਰ ਵੱਲ ਨਾ ਪਰਤਿਆ ਤੇ ਭੀੜ ਵੱਲ ਗਿਆ। ਅੱਗੇ ਵੇਖੇ ਤਾਂ ਪਿੰਡ ਦੇ ਮੁਸਲਮਾਨ ਜ਼ਿਮੀਂਦਾਰ ਰਾਂਝੇ ਨੂੰ ਹੱਥਕੜੀ ਲੱਗੀ ਹੈ ਤੇ ਪੁਲਿਸ ਦੇ ਆਦਮੀ ਲਿਜਾਉਣਾ ਚਾਹੁੰਦੇ ਹਨ ਤੇ ਪਿੰਡ ਦੇ ਲੋਕੀ, ਕੀ ਸਿੱਖ, ਕੀ ਹਿੰਦੂ, ਕੀ ਮੁਸਲਮਾਨ, ਪੁਲਿਸ ਵਾਲਿਆਂ ਨੂੰ ਸਮਝਾ ਰਹੇ ਹਨ ਕਿ ਇਹ ਵਿਦੇਸ਼ੀ ਹੈ, ਇਸ ਨੂੰ ਨਾ ਲੈ ਕੇ ਜਾਓ। ਪਰ ਉਹ ਇੱਕ ਨਹੀਂ ਸੁਣਦੇ। ਜਾਂ ਬਾਬਾ ਅੱਗੇ ਵਧਿਆ ਤਾਂ ਮਾਨੋ ਸਾਰੇ ਲੋਕਾਂ ਦੇ ਦਿਲ ਨੂੰ ਢੱਕਣ ਆ ਗਿਆ।
ਰਾਂਝੇ ਦਾ ਚਿਹਰਾ ਵੀ ਟਹਿਕ ਪਿਆ। ਪੁਲਿਸ ਵਾਲੇ ਵੀ ਉਸ ਨੂਰਾਨੀ ਚਿਹਰੇ ਨੂੰ ਵੇਖ ਕੇ ਰਤਾ ਠਿੱਠਰ ਗਏ। ਬਾਬੇ ਨੇ ਅੱਗੇ ਵਧ ਕੇ ਰਾਂਝੇ ਦੇ ਸਿਰ ਪਿਆਰ ਦੇ ਕੇ ਆਖਿਆ, "ਬੀਬਾ ਜੀਓ, ਕਿਉਂ ਸੁੱਖ ਹੈ?" ਉਸ ਨੇ ਕਿਹਾ, "ਬਾਬਾ, ਤੇਰੀਆਂ ਨਹੀਂ ਮੰਨਦੀਆਂ ਤਾਂ ਦੁੱਖ ਪਾਈਦੇ ਹਨ। ਆਹ ਜੋ ਸਾਹਮਣੇ ਬਾਬੂ ਖੜ੍ਹਾ ਹੈ, ਇਸ ਨੇ ਮੇਰੇ ਸਿਰ ਥਾਣੇ ਜਾ ਕੇ ਝੂਠੀ ਰਪਟ ਲਿਖਾਈ ਹੈ ਤੇ ਇਹ ਮੈਨੂੰ ਫੜ ਲਿਚਲੇ ਹਨ। ਇਹ ਕਈ ਦਿਨਾਂ ਤੋਂ ਪਿੰਡ ਆਉਂਦਾ ਸੀ, ਵਾਜਾ ਵਜਾਉਂਦਾ ਸੀ, ਈਸਾ ਮਸੀਹ ਦੇ ਗੀਤ ਗਾਉਂਦਾ ਸੀ, ਪਰ ਨਾਲ ਵੱਧ-ਘੱਟ ਗੱਲਾਂ ਵੀ ਆਖਦਾ ਸੀ। ਰਾਮ ਤੇ ਕ੍ਰਿਸ਼ਨ ਸਭ ਦੇ ਨੁਕਸ ਧਰਦਾ ਸੀ। ਇੱਕ ਦਿਨ ਇਸ ਨੇ ਸਾਡੇ ਰਸੂਲ ਨੂੰ ਗਾਲ੍ਹ ਦਿੱਤੀ। ਮੈਂ ਸੱਚੀ ਆਖਦਾ ਹਾਂ, ਮੈਥੋਂ ਜਰਿਆ ਨਾ ਗਿਆ। ਫੇਰ ਮੈਂ ਇੱਕ ਦੋ ਔਗੁਣ ਈਸਾ ਦੇ ਸੁਣਾ ਦਿੱਤੇ। ਬੱਸ ਫੇਰ ਕੀ ਸੀ, ਇਹ ਲੋਹਾ ਲਾਖਾ ਹੋ ਚਲਾ ਗਿਆ ਤੇ ਕਹਿੰਦਾ ਗਿਆ, ਥਾਣਾ ਲੈ ਕੇ ਆਉਂਦਾ ਹਾਂ। ਸੋ ਬਾਬਾ ਜੀ, ਇਸ ਤਰ੍ਹਾਂ ਗੱਲੋਂ ਗੱਲੀਂ ਵੱਧ-ਘੱਟ ਹੋ ਪਿਆ, ਕਦੇ ਕੋਈ ਥਾਣਾ ਨਹੀਂ ਚੜ੍ਹਾ ਲਿਆਉਂਦਾ। ਇਸ ਭਲੇ ਲੋਕ ਨੇ ਸਾਡੇ ਨਾਲ ਕਰ ਵਿਖਾਈ।" ਬਾਬੇ ਨੇ ਸਾਰਜੈਂਟ ਵੱਲ ਤੱਕ ਕੇ ਕਿਹਾ, "ਸੱਜਣਾ, ਤੁਸੀਂ ਇਸ ਵੇਲੇ ਸਰਕਾਰੀ ਆਦਮੀ ਹੋ ਤੇ ਸਰਕਾਰੀ ਕੰਮ ਉੱਤੇ ਆਏ ਹੋ, ਪਰ ਹੋ ਤਾਂ ਸਾਡੇ ਭਰਾ ਵੀਰ ਨਾ। ਜੇ ਤੁਸੀਂ ਗੁੱਸਾ ਨਾ ਹੋਵੇ ਤਾਂ ਮੈਂ ਇੱਕ ਗੱਲ ਕਰਾਂ।" ਸਾਰਜੈਂਟ ਮੁਸਲਮਾਨ ਸੀ, ਪੁਰਾਣਾ ਪੁਲਸੀਆ ਸੀ, ਪਰ ਬਾਬੇ ਦੇ ਚਿਹਰੇ ਤੇ ਉਸ ਦੇ ਨੂਰ ਵੱਲ ਤੱਕ ਕੇ ਬੋਲਿਆ, "ਕਾਹਲੀ ਹੈ, ਪਰ ਤੁਸੀਂ ਬਜ਼ੁਰਗ ਹੋ, ਕਰੋ ਗੱਲ।" ਬਾਬਾ: "ਭਾਈਆ ਜੀ, ਅਸੀਂ ਪਿੰਡ ਦੇ ਗੁਆਰ ਪਸ਼ੂ ਲੋਕ ਹਾਂ। ਗੱਲ-ਗੱਲ 'ਤੇ ਆਪੋ ਵਿੱਚ ਲੜ ਬੋਲ ਪੈਂਦੇ ਹਾਂ। ਕਦੇ ਥਾਣਿਆਂ ਨੂੰ ਖੇਚਲਾਂ ਨਹੀਂ ਪਾਉਂਦੇ, ਆਪੋ ਵਿੱਚ ਹੀ ਨਿਬੜ ਲੈਂਦੇ ਹਾਂ। ਹੁਣ ਇਸ ਬਾਬੂ ਜੀ ਨੇ ਪਹਿਲਾਂ ਮੁਸਲਮਾਨਾਂ ਦੇ ਰਸੂਲ ਨੂੰ ਮਾੜੇ ਵਾਕ ਆਖੇ। ਤਾਂ ਅੱਗੋਂ ਰਾਂਝੇ ਨੇ ਵੀ ਲਹੂ ਨਾਲ ਲਹੂ ਧੋਤਾ। ਦੋਹਾਂ ਨੇ ਮਾੜੀ ਗੱਲ ਕੀਤੀ, ਪਰ ਹੈਰਾਨੀ ਇਹ ਹੈ ਕਿ ਇਹ ਦੀਨਦਾਰ ਉਪਦੇਸ਼ਕ ਹੈ ਤੇ ਇਸ ਦਾ ਧਰਮ ਖਿਮਾ ਲੋੜੀਏ। ਇਹ ਖਿਮਾ ਕਰਨ ਦੀ ਥਾਂ ਸਾਡੇ ਪਸ਼ੂ ਬਿਰਤੀਆਂ ਜਿੰਨਾ ਜ਼ਰਾ ਵੀ ਨਹੀਂ ਦੱਸ ਸਕਿਆ। ਦੱਸੋ ਹੁਣ ਬਣੇ ਕੀ? ਅਸੀਂ ਪਿੰਡਾਂ ਦੇ ਗੁਆਰ ਲੋਕ ਠਹਿਰੇ, ਇਹ ਕਾਨੂੰਨ ਪੜ੍ਹੇ ਹੋਏ ਠਹਿਰੇ, ਗੱਲ-ਗੱਲ 'ਤੇ ਇਹਨਾਂ ਥਾਣੇ ਚਾੜ੍ਹ ਆਂਦੇ। ਅਸਾਂ ਗੁਆਰਪੁਣਾ ਕਰਨਾ ਤੇ ਇਹਨਾਂ ਤੁਹਾਨੂੰ ਖੇਚਲ ਜਾ ਪਾਉਣੀ, ਤੇ ਜੇ ਅਸੀਂ ਪਿੰਡ ਨਾ ਵੜਨ ਦਈਏ ਤਾਂ ਵੀ ਕੋਈ ਕਾਨੂੰਨ ਕੱਢ ਲੈਣਗੇ। ਫਿਰ ਹੁਣ ਚੁੱਪ ਕਰਕੇ ਇਹਨਾਂ ਦੇ ਹੀਣੇ ਦਾਸ ਬਣਿਆਂ ਹੀ ਛੁਟਕਾਰਾ ਹੋਇਆ ਨਾ। ਦੱਸੋ ਅਸੀਂ ਕੀ ਕਰੀਏ? ਪੜ੍ਹੇ ਅਸੀਂ ਨਾ ਜੋ ਕਾਨੂੰਨ ਛਾਂਟ ਲੈਂਦੇ। ਤੇ ਸੱਚੀ ਗੱਲ ਇਹ ਹੈ ਕਿ ਜੋ ਵਿੱਦਿਆ ਇਹ ਲੋਕ ਪੜ੍ਹੇ ਹਨ, ਉਹ ਸਾਈਂ ਤੇਰੀ ਭਲਾ ਕਰੇ, ਸਾਨੂੰ ਨਾ ਹੀ ਲੱਭੇ ਤਾਂ ਚੰਗੀ ਗੱਲ ਹੈ। ਸਾਡਾ ਪਿੰਡ ਰੇਲੋਂ ਦੂਰ ਹੈ, ਸੜਕੋਂ ਦੁਰਾਡਾ ਹੈ। ਕੇਹੇ ਸੁਖੀ ਵਸਦੇ ਸਾਂ, ਇਹ ਪੜ੍ਹੇ ਹੋਏ ਲੋਕ ਪਤਾ ਨਹੀਂ ਕਿੱਥੋਂ ਸਾਨੂੰ ਆ ਹੁੰਝਾਂ ਮਾਰਦੇ ਹਨ।
ਸਾਰਜੈਂਟ ਬੜਾ ਪੁਰਾਣਾ ਕਠੋਰ ਚਿੱਤ ਸੀ, ਪਰ ਬਾਬੇ ਦੀ ਖਰੀ-ਖਰੀ ਗੱਲ ਨਾਲ ਕੁਝ ਪੰਘਰ ਪਿਆ ਤੇ ਆਖਣ ਲੱਗਾ, "ਬਾਬਾ, ਗੱਲ ਤਾਂ ਤੂੰ 40 ਸੇਰੀ ਆਖੀ ਹੈ, ਪਰ ਅਸੀਂ ਕੀ ਕਰੀਏ, ਇਸ ਈਸਾਈ ਉਪਦੇਸ਼ਕ ਸਾਹਿਬ ਨੂੰ ਜੋ ਤਕਲੀਫ਼ ਪਹੁੰਚੀ, ਇਸ ਨੇ ਆਪਣੇ ਸਾਹਿਬ ਨੂੰ ਦੱਸੀ। ਸਾਹਿਬ ਨੇ ਸਾਡੇ ਸਾਹਿਬ ਨੂੰ ਚਿੱਠੀ ਲਿਖੀ, ਹੁਕਮੀਂ ਬੱਧੇ ਅਸੀਂ ਆਏ ਹਾਂ। ਤੁਸੀਂ ਸਿਆਣੇ ਹੋ, ਅਸਾਂ ਹੁਕਮ ਬਜਾਵਣਾ ਹੈ।" ਇਹ ਸੁਣ ਕੇ ਬਾਬਾ 5 ਮਿੰਟ ਸੋਚੀਂ ਪੈ ਗਿਆ ਤੇ ਫਿਰ ਆਖਣ ਲੱਗਾ, "ਅੱਛਾ ਬਈ, ਜ਼ਾਮਨੀ ਲੈ ਕੇ ਤਾਂ ਛੱਡ ਦਿਓਗੇ?"
ਸਾਰਜੈਂਟ: "ਥਾਣੇ ਆਓ, ਇੱਥੇ ਨਹੀਂ, ਪਰ ਮੈਨੂੰ ਆਸ ਘੱਟ ਹੈ ਕਿ ਜ਼ਾਮਨੀ 'ਤੇ ਵੀ ਛੁਟਕਾਰਾ ਹੋਵੇ।" ਬਾਬੇ ਨੇ ਤਿਊੜੀ ਜਿਹੀ ਫਿਰ ਕਿਹਾ, "ਰਾਂਝਿਆ ਮਿੱਤਰਾ, ਹੁਣ ਫਿਰ ਮੱਥੇ ਦੀ ਲਿਖੀ ਅੱਲ੍ਹਾ ਦਾ ਹੁਕਮ ਸਮਝ ਕੇ ਚੱਲ। ਤੂੰ ਟੁਰ ਥਾਣੇ ਨੂੰ ਤੇ ਅਸੀਂ ਕੁਝ ਹੀਲਾ ਕਰਦੇ ਹਾਂ। ਇਹ ਪੁਲਿਸ ਵਾਲੇ ਤੇਰੇ ਦੀਨ ਭਾਈ ਹਨ, ਜੇ ਹੱਥਕੜੀ ਤੋਂ ਬਿਨਾਂ ਲੈ ਜਾਣ ਤਾਂ ਇਹਨਾਂ ਦੀ ਮਿਹਰ, ਨਹੀਂ ਤਾਂ ਚੱਲ ਸਿਰੇ ਧਰ ਕੇ।" ਹੁਣ ਰਾਂਝੇ ਹੁਰੀਂ ਤਾਂ ਥਾਣੇ ਨੂੰ ਗਏ ਤੇ ਬਾਬੇ ਨੇ ਆਪਣਾ ਖੜੀਆ ਪੁੱਤਰ ਨੂੰ ਦਿੱਤਾ, ਜੋ ਇਸ ਭੀੜ ਵਿੱਚ ਆਇਆ ਖੜ੍ਹਾ ਸੀ। ਤੇ ਬਾਬੇ ਹੁਰੀਂ ਉਸੇ ਥਾਂ ਤੋਂ ਹੀ ਇੱਕ ਜ਼ਿਮੀਂਦਾਰ ਦੀ ਘੋੜੀ 'ਤੇ ਚੜ੍ਹ ਕੇ ਵਾਗਾਂ ਮੋੜ ਗਏ। ਭੁੱਖੇ ਭਾਣੇ ਚਲੇ ਗਏ। ਇੱਧਰ ਪਿੰਡ ਵਿੱਚ ਸੋਗ ਵਰਤ ਗਿਆ। ਸਾਰਿਆਂ ਨੇ ਰਾਂਝੇ ਦੇ ਵਿਛੋੜੇ ਵਿੱਚ ਰੋਟੀ ਨਹੀਂ ਖਾਧੀ ਤੇ ਮੁਕੱਦਮੇ ਲਈ ਸਾਰਿਆਂ ਵੇਲ ਪਾਈ। ਕੋਈ ਹਜ਼ਾਰ ਕੁ ਰੁਪਿਆ ਤਾਂ ਇਕੱਠਾ ਉਸ ਵੇਲੇ ਕਰ ਲਿਆ ਤੇ ਬਾਬੇ ਦੀ ਉਡੀਕ ਵਿੱਚ ਲੱਗੇ। ਬਾਬੇ ਹੁਰੀਂ ਘੋੜੀ ਨੂੰ ਸਰਪੜ ਦੌੜਾਉਂਦੇ 20 ਮੀਲਾਂ 'ਤੇ ਗਏ, ਜਿੱਥੇ ਅੰਗਰੇਜ਼ ਪਾਦਰੀ ਸਾਹਿਬ ਦਾ ਬੰਗਲਾ ਸੀ। ਜਾ ਪਹਿਰੇ ਨੂੰ ਕਿਹਾ ਕਿ ਅੰਦਰ ਖ਼ਬਰ ਕਰੇ ਕਿ ਬਾਬਾ ਨੌਧ ਸਿੰਘ ਆਇਆ ਹੈ, ਕੁਝ ਵਕਤ ਦਿਓ। ਅੰਦਰੋਂ ਜਵਾਬ ਆਇਆ ਕਿ ਸਾਹਿਬ ਬੋਲਤੇ ਹੈਂ, ਇੱਕ ਘੰਟਾ ਠਹਿਰੋ। ਸੋ ਬਾਬੇ ਹੁਰੀਂ ਪਰੇ ਘਾਹ 'ਤੇ ਜਾ ਬੈਠੇ ਤੇ ਸੁਖਮਨੀ ਸਾਹਿਬ ਦਾ ਪਾਠ ਕਰਨ ਰੁੱਝ ਗਏ। 1.5 ਘੰਟੇ ਮਗਰੋਂ ਮੁਲਾਕਾਤ ਹੋਈ। ਸਾਹਿਬ: "ਵੈਲ ਨੌਧ ਸਿੰਘ, ਕਹਾਂ ਸੇ ਆਇਆ ਹੈ?" ਬਾਬੇ ਨੇ ਥਹੁ ਪਤਾ ਦੱਸਿਆ। ਸਾਹਿਬ: "ਵੈਲ, ਹਮ ਖੂਬ ਜਾਨਤਾ ਹੈ, ਉਸ ਗਾਂਵ ਕੇ ਲੋਗ ਬਹੁਤ ਖਰਾਬ।" ਬਾਬਾ: "ਅਨਪੜ੍ਹ ਹਨ।" ਸਾਹਿਬ: "ਮਾਰਤਾ, ਗਾਲੀ ਦੇਤਾ, ਔਰਤ ਲੋਗ ਕੋ ਪੀਟਤਾ।" ਬਾਬਾ: "ਸਾਹਿਬ, ਨਹੀਂ, ਐਸਾ ਨਹੀਂ।" ਸਾਹਿਬ: "ਨਹੀਂ, ਤੁਮ ਝੂਠ ਬੋਲਤਾ।" ਬਾਬਾ: "ਮੈਂ ਝੂਠ ਕਦੇ ਨਹੀਂ ਬੋਲਿਆ।" ਤੇ ਇਹ ਕਹਿੰਦਿਆਂ ਬਾਬੇ ਦੇ ਚਿਹਰੇ 'ਤੇ ਇੱਕ ਲਾਲੀ ਫਿਰ ਗਈ। ਸਾਹਿਬ ਕੁਝ ਠਿਠੰਬਰਿਆ। ਸਾਹਿਬ: "ਵੈਲ, ਤੁਮ ਕਿਉਂ ਆਇਆ?" ਬਾਬਾ: "ਆਪ ਨਾਲ ਦਇਆ ਧਰਮ ਦੀ ਗੱਲ ਕਰਨ।" ਸਾਹਿਬ: "ਬਹੁਤ ਅੱਛਾ।" ਹੁਣ ਸਾਹਿਬ ਨੇ ਬਾਬੇ ਨੂੰ ਇੱਕ ਬੈਂਚ 'ਤੇ ਬਹਾਲ ਲਿਆ ਤੇ ਆਪ ਕੁਰਸੀ 'ਤੇ ਬੈਠ ਗਿਆ। ਲੱਗਾ ਪੁੱਛਣ, "ਬਪਤਿਸਮਾ ਮਾਂਗਤਾ?" ਬਾਬਾ: "ਮੈਂ ਕੁਝ ਸਮਝਣਾ ਹੈ ਕਿ ਧਰਮ ਕੀ ਵਸਤੂ ਹੈ ਤੇ ਉਸ ਦੀ ਵਰਤੋਂ ਵਰਤਾਰਾ ਕੀ ਹੈ।" ਸਾਹਿਬ: "ਹਮਾਰਾ ਦੀਨ ਹੈ ਖੁਦਾ ਪਰ ਈਮਾਨ, ਉਸਕੇ ਬੇਟੇ ਪਰ ਈਮਾਨ।"
ਬਾਬਾ, ਲੋਕਾਂ ਨਾਲ ਕੀਕੂੰ ਦਾ ਵਰਤਾਓ? ਸਾਹਿਬ, ਸਭ ਕੋ ਆਪਣੇ ਮਾਫਕ ਪਿਆਰ, ਜੈਸਾ ਆਪਣੇ ਕੇ ਪਿਆਰ, ਵੈਸਾ ਹਮਸਾਏ ਕੋ ਪਿਆਰ। ਬਾਬਾ, ਬਹੁਤ ਅੱਛਾ ਹੈ। ਭਲਾ ਸਾਹਿਬ ਜੀ, ਜੇ ਮੈਂ ਆਪ ਨਾਲ ਕੁਝ ਚਿਰ ਗੱਲਾਂ ਕਰਾਂ ਤਾਂ ਖਫਾ ਨਾ ਹੋਵੋਗੇ? ਸਾਹਿਬ, ਨਹੀਂ। ਬਾਬਾ, ਭਲਾ ਜੇ ਲਿਖਣ ਘੜਨ ਲੱਗਿਆਂ ਤੁਸਾਡੇ ਸੱਜੇ ਹੱਥ ਵਿੱਚ ਫੜੇ ਚਾਕੂ ਨਾਲ ਖੱਬੇ ਹੱਥ ਦੀ ਉਂਗਲ ਕੱਟੀ ਜਾਵੇ ਤਾਂ ਕੀ ਸੱਜੇ ਹੱਥ ਨੂੰ ਡੰਡ ਦਿਓਗੇ? ਸਾਹਿਬ ਹੈਰਾਨ ਹੋ ਕੇ, ਐਸਾ ਕਿਉਂ ਬੋਲਤਾ ਹੈ? ਬਾਬਾ, ਮੈਂ ਸਮਝਣਾ ਚਾਹੁੰਦਾ ਹਾਂ ਕਿ ਆਪਣੇ ਹਮਸਾਏ ਨੂੰ ਆਪਣੇ ਵਰਗਾ ਪਿਆਰ ਇਸ ਤਰ੍ਹਾਂ ਹੀ ਕਰਨਾ ਹੈ ਨਾ ਕਿ ਜਿਸ ਤਰ੍ਹਾਂ ਸੱਜੇ ਹੱਥ ਪਾਸੋਂ ਖੱਬੇ ਹੱਥ ਨੂੰ ਸੱਟ ਲੱਗ ਜਾਵੇ ਤਾਂ ਖੱਬਾ ਹੱਥ ਸੱਜੇ ਹੱਥ ਨਾਲ ਲੜਾਈ ਨਹੀਂ ਕਰਦਾ, ਉਸ ਨੂੰ ਆਪਣਾ ਅੰਗ ਤੇ ਆਪਣਾ ਆਪ ਸਮਝ ਕੇ ਬਦਲਾ ਨਹੀਂ ਚੇਤੇ ਕਰਦਾ। ਸਾਹਿਬ, ਵੈਲ ਬੁੱਢੇ, ਤੁਮ ਬਹੁਤ ਦਾਨਾ ਹੈ, ਠੀਕ ਹੈ ਐਸਾ। ਬਾਬਾ, ਸਾਹਿਬ ਜੀ, ਮੈਂ ਇੱਕ ਗੱਲ ਸੁਣਾਵਾਂ ਜੀ। ਸ਼ਾਹਪੁਰ ਦੇ ਜ਼ਿਲ੍ਹੇ ਇੱਕ ਬੁੱਧੂ ਨਾਮ ਦਾ ਆਦਮੀ ਹੋਇਆ ਹੈ। ਥੋੜ੍ਹੇ ਹੀ ਬਰਸ ਹੋਏ ਹਨ ਕਿ ਉਹ ਮਰਿਆ ਹੈ ਤੇ ਲੋਕ ਉਸ ਨੂੰ ਬਜ਼ੁਰਗ ਸਮਝਦੇ ਸਨ ਤੇ 2 ਲੱਖ ਆਦਮੀ ਉਸ ਨੂੰ ਮਹਾਤਮਾ ਤੇ ਸੰਤ ਜਾਣਦੇ ਸਨ। ਉਹਨਾਂ ਨੂੰ ਇੱਕ 10 ਰੁਪਇਆਂ ਦੇ ਸਿਪਾਹੀ ਨੇ ਆ ਕੇ ਕਿਹਾ, ਮੈਨੂੰ ਰੋਟੀ ਖਵਾ ਦੇ। ਸਿਪਾਹੀ ਦਾ ਗੁੱਧਾ ਆਟਾ ਲੈ ਕੇ ਬੁੱਧੂ ਨੇ ਰੋਟੀਆਂ ਤੰਦੂਰੇ ਲਾ ਦਿੱਤੀਆਂ। ਦੁਪਹਿਰਾਂ ਦਾ ਵੇਲਾ ਸੀ, ਬੁੱਧੂ ਦੇ ਸਾਰੇ ਸੇਵਕ ਸੌ ਚੁੱਕੇ ਸਨ। ਹੁਨਾਲੇ ਦੀ ਬਹਾਰ ਸੀ, ਪਰ ਬੁੱਧੂ ਨੂੰ ਇਹ ਖਿਆਲ ਆਇਆ ਕਿ ਇੱਕ ਮੇਰੇ ਵਰਗਾ ਬੰਦਾ ਭੁੱਖਾ ਹੈ ਤੇ ਰੋਟੀ ਤੰਦੂਰ ਲਾ ਨਹੀਂ ਜਾਣਦਾ, ਮੈਂ ਜ਼ਰੂਰ ਪਕਾ ਦਿਆਂ। ਇਹ ਇਉਂ ਹੀ ਭੁੱਖਾ ਹੈ ਨਾ ਜਿੱਦਾਂ ਮੈਂ ਭੁੱਖਾ ਹਾਂ, ਸੋ ਮੈਂ ਹੀ ਭੁੱਖਾ ਹਾਂ ਨਾ, ਮੈਂ ਆਪਣੇ ਲਈ ਰੋਟੀ ਪਕਾਉਂਦਾ ਹਾਂ। ਕਿਉਂ ਸਾਹਿਬ ਜੀ, ਐਸੇ ਨੂੰ ਤੁਸੀਂ ਆਖਦੇ ਹੋ ਨਾ ਆਪਣੇ ਵਰਗਾ ਪਿਆਰ ਕਰਨਾ? ਸਾਹਿਬ, ਹਾਂ, ਜੈਸਾ ਹਮ ਚਾਹਤੇ ਹੈਂ ਲੋਗ ਹਮਸੇ ਪਿਆਰ ਕरें, ਐਸਾ ਹਮ ਲੋਗੋਂ ਸੇ ਪਿਆਰ ਕरें। ਬਾਬਾ, ਫਿਰ ਸਾਹਿਬ ਜੀ, ਉਸ ਆਦਮੀ ਬੁੱਧੂ ਪਾਸੋਂ ਰੋਟੀਆਂ ਕੁਝ ਸੜ ਗਈਆਂ। ਜਾਂ ਸਿਪਾਹੀ ਨੇ ਡਿੱਠਾ ਕਿ ਰੋਟੀਆਂ ਵਧੇਰੇ ਪੱਕ ਗਈਆਂ ਹਨ ਤਾਂ ਉਸਨੇ ਗੁੱਸੇ ਨਾਲ ਇੱਕ ਜ਼ੋਰ ਦੀ ਚਪੇੜ ਬੁੱਧੂ ਦੇ ਮੂੰਹ 'ਤੇ ਮਾਰੀ। ਤਾਂ ਸਾਹਿਬ ਜੀ, ਇਸ ਆਦਮੀ ਨੇ ਜੋ ਚਪੇੜ ਮਾਰੀ, ਇਸ ਬੁੱਧੂ ਨਾਲ ਪਿਆਰ ਨਾ ਕੀਤਾ, ਇਹੋ ਹੈ ਨਾ ਦੁਪਰਿਆਰ ਜੋ ਤੁਸੀਂ ਆਖਦੇ ਹੋ ਕਿ ਮਾੜਾ ਹੈ। ਸਾਹਿਬ, ਵੈਲ, ਤੁਮ ਖੂਬ ਸਮਝਾ, ਠੀਕ ਹੈ। ਬਾਬਾ, ਫਿਰ ਸਾਹਿਬ ਜੀ, ਮੈਂ ਅੱਗੇ ਗੱਲ ਸੁਣਾਵਾਂ? ਸਾਹਿਬ ਘੜੀ ਵੇਖ ਕੇ, ਹਾਂ ਹਾਂ ਸੁਣਾਓ, ਪਰ ਜਲਦੀ ਜਲਦੀ। ਬਾਬਾ, ਫਿਰ ਸਾਹਿਬ ਜੀ, ਬੁੱਧੂ ਨੇ ਕੀ ਕੀਤਾ, ਆਪਣੀ ਖੱਬੀ ਗੱਲ੍ਹ ਉਸ ਸਿਪਾਹੀ ਵੱਲ ਕਰਕੇ ਆਖਿਆ, ਭਰਾਵਾ, ਮੇਰਾ ਨਾਂ ਬੁੱਧੂ ਤੇ ਮੇਰੇ ਕੰਮ ਵੀ ਬੁੱਧੂ। ਇੱਕ ਚਪੇੜ ਮੇਰੀ ਖੱਬੀ ਗੱਲ੍ਹ 'ਤੇ ਵੀ ਲਾ ਜੋ ਮੈਨੂੰ ਅਕਲ ਆ ਜਾਵੇ ਤੇ ਅੱਗੋਂ ਨੂੰ ਮੈਂ ਆਪਣੇ ਭਰਾਵਾਂ ਦੇ ਕੰਮ ਸੋਝੀ ਨਾਲ, ਹੁਸ਼ਿਆਰੀ ਨਾਲ ਕਰਿਆ ਕਰਾਂ। ਤੂੰ ਵੱਡਾ ਭਰਾ ਜੋ ਹੋਇਆ, ਮੈਨੂੰ ਮੱਤ ਦੇ ਨਾ, ਮਾਰ ਹੋਰ ਇੱਕ ਚੰਡ ਮੇਰੀ ਖੱਬੀ ਗੱਲ੍ਹ ਉੱਤੇ।
ਇਹ ਵੇਖ ਕੇ ਸਾਹਿਬ ਜੀ ਉਸ ਸਿਪਾਹੀ ਨੂੰ ਹੋਸ਼ ਆ ਗਈ ਕਿ ਮੈਂ ਪਾਪ ਕੀਤਾ ਹੈ ਤੇ ਉਧਰੋਂ ਕਈ ਸੇਵਕ ਆ ਗਏ ਜਿਨ੍ਹਾਂ ਨੇ ਸਿਪਾਹੀ ਨੂੰ ਫੜ ਲਿਆ ਕਿ ਇਸ ਨੇ ਐਡੇ ਵੱਡੇ ਭਲੇ ਪੁਰਖ ਦੀ ਬੇਅਦਬੀ ਕੀਤੀ ਹੈ। ਤਦੋਂ ਸਾਹਿਬ ਜੀ ਬੁੱਧੂ ਨੇ ਸਿਪਾਹੀ ਨੂੰ ਛੁਡਵਾ ਦਿੱਤਾ ਤੇ ਆਖਿਆ, ਇਹ ਮੇਰਾ ਵੱਡਾ ਭਰਾ ਹੈ, ਇਸ ਨੂੰ ਨਾ ਮਾਰੋ, ਇਸ ਮੈਨੂੰ ਮੱਤ ਦਿੱਤੀ ਹੈ। ਸਾਹਿਬ, ਵੈਲ, ਇਹ ਬੁੱਧੂ ਜ਼ਰੂਰ ਈਸਾਈ ਥਾ। ਬਾਬਾ, ਸਾਹਿਬ ਜੀ, ਕੀ ਤੁਸੀਂ ਇਸ ਨੂੰ ਜਾਣਦੇ ਹੋ? ਈਸਾਈ ਜੋ ਕਹਿੰਦੇ ਹੋ। ਸਾਹਿਬ, ਜੋ ਉਸਕਾ ਖੂਬੀ ਤੁਮਨੇ ਕਹਾ, ਉਹ ਖੂਬ ਈਸਾਈ ਕਾ ਹੈ। ਬਾਬਾ, ਸਾਹਿਬ ਜੀ, ਸ਼ੁਕਰ ਹੈ ਉਸ ਖੂਬੀ ਨੂੰ ਜੋ ਆਪ ਆਪਣਾ ਦੀਨ ਭਾਈ ਸਮਝਦੇ ਹੋ ਤੇ ਸੱਚ ਵੀ ਇਹੋ ਹੈ ਕਿ ਗੁਣਾਂ ਦਾ ਹੀ ਨਾਮ ਦੀਨ ਹੈ। ਪਰ ਉਂਝ ਸਾਹਿਬ ਜੀ, ਉਸ ਬੁੱਧੂ ਨੂੰ ਸ੍ਰੀ ਈਸਾ ਜੀ ਦੇ ਨਾਮ ਦਾ ਵੀ ਪਤਾ ਨਹੀਂ ਸੀ ਤੇ ਉਸਨੇ ਕਦੇ ਕਿਸੇ ਪਾਦਰੀ ਦੀ ਗੱਲ ਵੀ ਨਹੀਂ ਸੀ ਸੁਣੀ। ਸਾਹਿਬ, ਫਿਰ ਉਹ ਕੈਸੇ ਐਸਾ ਕਰਤਾ ਥਾ? ਉਹ ਕੌਣ ਥਾ? ਬਾਬਾ, ਉਹ ਗੁਰੂ ਨਾਨਕ ਦਾ ਸਿੱਖ ਸੀ ਤੇ ਉਸ ਦੀ ਬੰਦਗੀ ਤੇ ਪਿਆਰ ਕਰਕੇ ਲੋਕ ਉਸ ਨੂੰ ਭਾਈ ਬੁੱਧੂ ਸਾਹਿਬ ਆਖਦੇ ਸਨ ਤੇ ਬੰਦਗੀ ਤੇ ਪਿਆਰ ਉਸਨੇ ਗੁਰੂ ਨਾਨਕ ਪਾਸੋਂ ਸਿੱਖਿਆ ਸੀ। ਸਾਹਿਬ, ਵੈਲ, ਬਾਬਾ ਨਾਨਕ ਅੱਛਾ ਥਾ, ਬਹੁਤ ਅੱਛਾ ਥਾ, ਉਹ ਆਪ ਮੁਕਤੀ ਪਾ ਗਿਆ। ਬਾਬਾ, ਸਾਹਿਬ ਜੀ, ਮੈਂ ਇੱਕ ਬੇਨਤੀ ਕਰਨੀ ਹੈ, ਤੁਸੀਂ ਗੁੱਸੇ ਤਾਂ ਨਾ ਹੋਵੋਗੇ? ਸਾਹਿਬ, ਨਹੀਂ, ਬੋਲੋ। ਬਾਬਾ, ਅਸੀਂ ਸਾਰੇ ਮਨੁੱਖ ਹਾਂ ਤੇ ਭੁੱਲਣਹਾਰ ਹਾਂ ਤੇ ਸਾਰੇ ਇੱਕ ਦੂਜੇ ਦੇ ਅੰਗ ਹਾਂ। ਮਨੁੱਖ ਦਾ ਮਨੁੱਖ ਦਾਰੂ ਤੇ ਬੰਦੇ ਦਾ ਬੰਦਾ ਸੰਧਾ ਹੈ ਤੇ ਆਪੋ ਵਿੱਚ ਭੁੱਲਣਾ ਵੀ ਹੋਇਆ ਤੇ ਨਿਰਬਾਹ ਖਿਮਾ ਨਾਲ ਹੈ ਤੇ ਦੀਨ ਧਰਮ ਖਿਮਾ ਹੀ ਸਿਖਾਲਦਾ ਹੈ। ਸਾਹਿਬ, ਵੈਲ, ਹਮਾਰਾ ਦੀਨ ਬੋਲਤਾ ਹੈ ਕਿ ਸਾਫ਼ ਦਫਾ ਮਾਫ ਕਰੋ, 70 ਦਫਾ ਮਾਫ ਕਰੋ। ਬਾਬਾ ਜੀ, ਬਹੁਤ ਹੀ ਚੰਗਾ ਹੈ, ਪਰ ਗੁਰੂ ਨਾਨਕ ਬੋਲਦਾ ਹੈ, ਜਿੰਨੀ ਵੇਰ ਕੋਈ ਮਾਫੀ ਮੰਗੇ ਉਨੀ ਵੇਰ ਮਾਫ ਕਰੋ, ਭਰਾਵਾਂ ਨਾਲ ਲੇਖਾ ਵੀ ਛੋੜ ਦਿਓ। ਸਾਹਿਬ, ਬਹੁਤ ਅੱਛਾ ਹੈ, ਵਹੀ ਬਾਤ ਹੈ। ਬਾਬਾ, ਫਿਰ ਸਾਹਿਬ ਜੀ, ਤੁਸੀਂ ਰਾਂਝੇ ਨੂੰ ਮਾਫ ਕਰ ਦਿਓ। ਸਾਹਿਬ, ਨਹੀਂ, ਕਭੀ ਨਹੀਂ। ਉਸਨੇ ਗਾਲੀ ਬੋਲਾ, ਉਸਨੇ ਮਾਰਾ, ਉਸਨੇ ਮੇਮ ਸਾਹਿਬ ਕੋ ਪੀਟਾ। ਬਾਬਾ, ਫਿਰ ਮਾਫ ਕਰ ਦਿਓ। ਸਾਹਿਬ, ਨਹੀਂ। ਬਾਬਾ, ਆਪ ਆਪਣੇ ਦੀਨ ਦੇ ਸੰਤ ਹੋ, ਮਹਾਤਮਾ ਹੋ, ਖਿਮਾ ਵੱਡਾ ਧਰਮ ਹੈ। ਅਸੀਂ ਸਾਰੇ ਭੁੱਲਣਹਾਰ ਹਾਂ ਤੇ ਰੱਬ ਬਖਸ਼ਿੰਦ ਹੈ, ਉਸ ਰੱਬ ਦੇ ਨਾਂ ਤੇ ਬਖਸ਼ ਦਿਓ। ਸਾਹਿਬ ਲਾਲ ਹੋ ਕੇ, ਕੈਸੇ ਮਾਫ ਕਰੇਗਾ? वो हमारे ਵਾਜ को मारेगा, उसके ਮੇਮ ਸਾਹਿਬ को मारेगा, आज मारेगा हम माफ कर देगा, कल जान से मार देगा। ਬਾਬਾ, ਸਾਹਿਬ, ਫਿਰ ਵੀ ਮਾਫ ਕਰਨਾ ਹੀ ਸਾਧੂ ਦਾ ਧਰਮ ਹੈ, ਤੁਸੀਂ ਸਾਧੂ ਜੋ ਹੋਏ। ਸਾਹਿਬ, ਐਸੇ तो हमको भी खा जाएगा। ਬਾਬਾ, ਨਹੀਂ ਸਾਹਿਬ, ਆਪ ਜਿਸ ਪਰਮੇਸ਼ਰ ਦੀ ਸੇਵਾ ਕਰੋਗੇ ਉਸ ਦੇ ਦੂਤ ਆਪ ਦੀ ਰਾਖੀ ਕਰਨਗੇ। ਸਾਧੂ ਦੀ ਟੇਕ ਅਕਾਲ ਪੁਰਖ ਪਰ ਹੁੰਦੀ ਹੈ, ਉਸ ਦਾ ਰਾਖਾ ਵਾਹਿਗੁਰੂ ਹੁੰਦਾ ਹੈ।
ਸਾਹਿਬ ਬੁੱਲ੍ਹ ਚਿੱਥ ਕੇ ਤੇ ਝਿਜਕ ਕੇ, "ਤੁਮ ਹਮਾਰੇ ਸਾਥ ਲੜਨੇ ਆਇਆ ਹੈ?" ਬਾਬਾ, ਨਹੀਂ ਸਾਹਿਬ ਜੀ, ਤੁਸੀਂ ਇਸ ਵੇਲੇ ਬਲਵਾਨ ਹੋ, ਰਾਜਾ ਦੀ ਕੌਮ ਦੇ ਹੋ ਤੇ ਉਸ ਦੇ ਧਰਮ ਦੇ ਆਗੂ ਹੋ। ਤੁਸਾਂ ਪਾਸੋਂ ਰਾਜੇ ਖਿਮਾ ਲੈਣ ਆਇਆ ਹਾਂ। ਸਾਹਿਬ, ਨਹੀਂ, ਹਮ ਇਨਸਾਫ ਮੰਗਤਾ ਹੈ। ਬਾਬਾ, ਫਿਰ ਜੀ ਕੁਛ ਮੈਂ ਇਨਸਾਫ ਉੱਤੇ ਆਖਾਂ, ਆਪ ਸੁਣੋਗੇ, ਗੁੱਸਾ ਤਾਂ ਨਹੀਂ ਹੋਵੋਗੇ? ਸਾਹਿਬ, ਨਹੀਂ, ਬੋਲੋ। ਬਾਬਾ, ਇਨਸਾਫ ਇਹ ਹੈ ਕਿ ਆਪ ਆਪਣੇ ਨਿੱਜ ਦੇ ਤੌਰ ਤੇ ਸਾਬਿਤ ਕਰਦੇ ਕਿ ਰਾਂਝੇ ਨੇ ਠੀਕ ਮਾਰਿਆ ਹੈ ਤੇ ਉਪਦੇਸ਼ਕ ਦੀ ਵਹੁਟੀ ਨੂੰ ਮਾਰਿਆ ਹੈ। ਫਿਰ ਆਪ ਰਾਂਝੇ ਨੂੰ ਆਖਦੇ ਕਿ ਦੱਸ ਬਈ ਰਾਂਝਿਆ, ਤੇਰੇ ਜਿੰਮੇ ਇਹ ਦੋਸ਼ ਲੱਗਦਾ ਹੈ। ਫਿਰ ਉਸ ਦਾ ਸਾਰਾ ਹਾਲ ਸੁਣ ਕੇ ਤੁਸੀਂ ਅਮੰਨਾ ਕਰਦੇ ਕਿ ਠੀਕ ਰਾਂਝਾ ਦੋਸ਼ੀ ਹੈ। ਸਾਹਿਬ ਜੀ, ਦੋਸ਼ੀ ਦਾ ਦੋਸ਼ ਹਰ ਤਰ੍ਹਾਂ ਸਬੂਤ ਨਹੀਂ ਕੀਤਾ ਤੇ ਦੋਸ਼ੀ ਨੂੰ ਆਪਣੇ ਜਿੰਮੇ ਲੱਗੇ ਦੋਸ਼ ਦਾ ਉੱਤਰ ਦੇਣ ਦਾ ਸਮਾਂ ਨਹੀਂ ਦਿੱਤਾ ਤੇ ਤੁਸਾਂ ਉਸ ਨੂੰ ਦੋਸ਼ੀ ਮੰਨ ਲਿਆ ਹੈ। ਸੋ ਇਹ ਦੋਵੇਂ ਕੰਮ ਆਪ ਨੇ ਨਹੀਂ ਕੀਤੇ, ਕੇਵਲ ਆਪਣੇ ਉਪਦੇਸ਼ਕ ਦੇ ਆਖੇ ਤੇ ਸੱਚ ਮੰਨ ਲਿਆ ਹੈ। ਇਸ ਤਰ੍ਹਾਂ ਜੇ ਕਿਸੇ ਇੱਕ ਦੇ ਆਖੇ ਨੂੰ ਮੰਨ ਕੇ ਦੂਜੇ ਦੇ ਉਲਟ ਖਿਆਲ ਬਣਾ ਲਈਏ ਤਾਂ ਇਹ ਖਿਆਲ ਨਿਆਂ ਵਾਲਾ ਨਹੀਂ ਤੇ ਨਿਆਂ ਦੇ ਖਿਆਲ ਨਾਲ ਹੀ ਅਸੀਂ ਆਦਮੀ ਹਾਂ ਅਤੇ ਜਦੋਂ ਨਿਆਂ ਦੇ ਨਾਲ ਅਸੀਂ ਦਇਆ ਅਤੇ ਸੰਤੋਖ ਰਲਾ ਦਈਏ ਤਾਂ ਦੇਵਤੇ ਹੋ ਜਾਈਦਾ ਹੈ ਤੇ ਸੰਸਾਰ ਸੁਖੀ ਵਸਣ ਲੱਗ ਪੈਂਦਾ ਹੈ, ਸਾਰੇ ਸੂਤ ਕਾਇਮ ਹੋ ਜਾਂਦਾ ਹੈ। ਸਾਹਿਬ, ਤੁਮ ਲੜਨੇ ਆਇਆ ਹੈ? ਬਹਿਰਾ। ਬਾਬਾ, ਜੀ ਨਹੀਂ, ਮੈਂ ਤਾਂ ਇਹ ਸਮਝ ਕੇ ਆਇਆ ਹਾਂ ਕਿ ਜੀਕੂੰ ਸਾਡੇ ਦੇਸ਼ ਦੇ ਸਾਧੂ ਹੁੰਦੇ ਹਨ, ਜੋ ਸੰਸਾਰ ਨਾਲ ਮੋਹ ਮਾਇਆ ਤੋੜ ਕੇ ਰੱਬ ਅਰਥੀ ਦਿਨ ਕੱਟਦੇ ਹਨ, ਇਸ ਤਰ੍ਹਾਂ ਆਪ ਆਪਣੇ ਦੇਸ਼ ਦੇ ਸਾਧੂ ਹੋ। ਵੈਰਾਗ ਕਰਕੇ ਆਪ ਨੇ ਹਕੂਮਤ ਦਾ ਕੰਮ ਨਹੀਂ ਕੀਤਾ ਤੇ ਸੰਤ ਮਤਾ ਧਾਰਿਆ ਹੈ, ਨਹੀਂ ਤਾਂ ਤੁਹਾਡਾ ਰੰਗ ਰੂਪ ਤਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਗਾ ਹੈ। ਜਾਤ ਬਰਾਦਰੀ ਵੀ ਉਹ ਹੈ ਤੇ ਪੜ੍ਹੇ ਗੂੜ੍ਹੇ ਵੀ ਹੋ। ਆਪ ਨੇ ਵੀ ਕੋਈ ਡਿਪਟੀ ਕਮਿਸ਼ਨਰ ਬਣਨਾ ਸੀ, ਪਰ ਪਰਮੇਸ਼ਰ ਦੇ ਪਿਆਰ ਨੇ ਜਾਂ ਮਾਇਆ ਵੱਲੋਂ ਵਿਰਾਗ ਨੇ ਆਪ ਨੂੰ ਸਾਧੂ ਬਿਰਤੀ ਵਾਲਾ ਕੀਤਾ ਹੋਊ। ਸੋ ਇਹ ਸਮਝ ਕੇ ਜਦੋਂ ਮੈਂ ਸੁਣਿਆ ਕਿ ਰਾਂਝੇ ਦੀ ਜਾਨ ਬਖਸ਼ੀ ਤੁਹਾਡੀ ਕੋਮਲਤਾਈ ਨਾਲ ਹੋ ਸਕਦੀ ਹੈ, ਤਾਂ ਮੈਂ ਹੰਮਾ ਬਣ ਕੇ ਭੱਜਾ ਆਇਆ, ਭਈ ਸਾਧੂ ਬਿਰਤੀ ਵਾਲੇ ਤਾਂ ਦਇਆਵਾਨ ਹੁੰਦੇ ਹਨ। ਹੋਰ ਸਾਹਿਬ ਜੀ, ਸਾਡੇ ਗਰੀਬਾਂ ਦਾ ਕੀ ਜ਼ੋਰ ਹੈ? ਅਸਾਂ ਧਰਮ ਦੀ ਕਿਰਤ ਕਰਨੀ ਹੈ, ਵੰਡ ਛਕਣਾ ਹੈ, ਨਾਮ ਜਪਣਾ ਹੈ ਤੇ ਨਾਮ ਦੇ ਆਸਰੇ ਨਿਰਭੈ ਰਹਿ ਕੇ ਦੁੱਖ ਸੁੱਖ ਜੋ ਭੋਗ ਆਵੇ ਝੱਲਣੇ ਹਨ, ਪਰ ਦਿਲਗੀਰ ਨਹੀਂ ਹੋਣਾ। ਸਾਹਿਬ ਜੀ ਕੁਝ ਖੁਸ਼ ਜਿਹੇ ਹੋ ਗਏ। ਸਿੱਧੇ ਜਿਹੇ ਪੇਂਡੂ ਵੱਲ ਤੱਕਦੇ ਸਨ, ਅਨਪੜ੍ਹ ਗਵਾਰ ਦੀਆਂ ਖਰੀਆਂ ਸਿੱਧੀਆਂ ਗੱਲਾਂ ਨੂੰ ਸੋਚਦੇ ਸਨ ਤੇ ਕਦੀ ਬਾਬੇ ਵੱਲ ਔਰ ਕਦੀ ਬਹਿਰੇ ਵੱਲ ਤੱਕਦੇ ਸਨ, ਜੋ ਹੁਕਮ ਦੀ ਉਡੀਕ ਵਿੱਚ ਖੜ੍ਹਾ ਸੀ। ਪਲ ਮਗਰੋਂ ਬਹਿਰੇ ਵੱਲ ਤੱਕ ਕੇ ਬੋਲੇ, ਵੈਲ, ਟਿਫਨ ਤਿਆਰ ਹੈ? ਬਹਿਰਾ, ਜੀ ਹਜ਼ੂਰ। ਸਾਹਿਬ, ਜਾਓ ਆਧ ਘੰਟੇ ਕੋ। ਬਹਿਰਾ ਸਿਰ ਝੁਕਾ ਕੇ ਅੱਛਾ ਹਜ਼ੂਰ ਕਹਿ ਕੇ ਚਲਾ ਗਿਆ।
ਬਾਬਾ, ਫਿਰ ਸਾਹਿਬ ਜੀਓ। ਸਾਹਿਬ, ਤੁਮ ਕੌਣ? ਬਾਬਾ, ਮੈਂ ਇੱਕ ਜ਼ਿਮੀਂਦਾਰ ਹਾਂ, ਆਪਣਾ ਵਾਹੀ ਕਰਦਾ ਤੇ ਟੱਬਰ ਪਾਲਣਾ ਕਰਦਾ ਹਾਂ। ਪਰਮੇਸ਼ਰ ਤੋਂ ਡਰਦਾ ਹਾਂ ਤੇ ਭਰਾਵਾਂ ਨਾਲ ਬੁਰਾ ਕਰਨੋਂ ਸੰਕੋਚ ਖਾਂਦਾ ਹਾਂ। ਸਾਹਿਬ, ਹਮਾਰੇ ਪਾਸ ਈਸਾਈ ਹੋਣੇ ਕੋ ਆਇਆ ਹੈ ਕਿ ਸਿਫਾਰਿਸ਼ ਕੋ? ਬਾਬਾ, ਸਾਹਿਬ ਜੀ, ਦਇਆ ਧਰਮ ਦੀ ਬਾਤ ਕਰਨ ਨੂੰ। ਦੀਨ ਇਹੋ ਹੈ ਨਾ ਕਿ ਕਿਸੇ ਦਾ ਬੁਰਾ ਨਾ ਕਰਨਾ, ਹੋ ਸਕੇ ਤਾਂ ਭਲਾ ਕਰਨਾ, ਪਰਮੇਸ਼ਰ ਨੂੰ ਪਿਤਾ ਜਾਣਨਾ, ਸ੍ਰਿਸ਼ਟੀ ਨੂੰ ਭਰਾ ਜਾਣਨਾ। ਸਾਹਿਬ ਬੁੱਲ੍ਹ ਟੁੱਕ ਕੇ, ਹਮ ਸਮਝੇ ਥੇ ਕਿ ਤੁਮ ਈਸਾਈ ਹੋਣਾ ਮਾਂਗਤਾ। ਬਾਬਾ, ਸਾਹਿਬ ਜੀ, ਅਮਲਾਂ ਨਾਲ ਈਸਾਈ, ਅਮਲਾਂ ਨਾਲ ਮੁਸਾਈ, ਅਲਮਾਂ ਬਾਦਸ਼ਾਹੀ। ਸਾਹਿਬ, ਨਹੀਂ ਨਹੀਂ, ਅਮਲ ਨਹੀਂ, ਗ੍ਰੇਸ। ਗ੍ਰੇਸ ਆਫ ਫਜ਼ਲ, ਫਜ਼ਲ। ਬਾਬਾ ਜੀ, ਸਾਈਂ ਦਾ ਫਜ਼ਲ, ਫਜ਼ਲ ਸਾਈਂ ਦਾ ਕੰਮ, ਸ਼ੁਭ ਅਮਲ ਸਾਡਾ ਕੰਮ ਤੇ ਸਾਈਂ ਨਾਲ ਪਿਆਰ, ਇਹ ਸਾਡਾ ਉਸ ਨਾਲ ਸਾਕ। ਸਾਹਿਬ, ਛੋੜੋ, ਇਹ ਬੋਲੋ ਤੁਮ ਕਿਆ ਚਾਹਤਾ? ਬਾਬਾ, ਰਾਂਝੇ ਪਰ ਆਪ ਦਾ ਫਜ਼ਲ। ਸਾਹਿਬ, ਹਮ ਇਨਸਾਫ ਚਾਹਤਾ। ਬਾਬਾ, ਆਪ ਧੱਕਾ ਤਾਂ ਨਹੀਂ ਚਾਹੁੰਦੇ, ਜ਼ੁਲਮ ਤਾਂ ਨਹੀਂ ਚਾਹੁੰਦੇ? ਸਾਹਿਬ, ਨਹੀਂ। ਬਾਬਾ, ਫਿਰ ਜੇ ਨਿਆਂ ਚਾਹੁੰਦੇ ਹੋ ਤਾਂ ਖੇਚਲ ਕਰਕੇ ਉਪਦੇਸ਼ਕ ਤੇ ਉਹਦੀ ਮੇਮ ਸਾਹਿਬ ਨੂੰ ਨਾਲ ਲੈ ਕੇ ਸਾਡੇ ਪਿੰਡ ਚੱਲੋ ਤੇ ਆਹਮੋ ਸਾਹਮਣੇ ਗੱਲਾਂ ਕਰ ਕਰਾ ਲਓ। ਜੇ ਰਾਂਝਾ ਦੋਸ਼ੀ ਹੋਇਆ ਤਾਂ ਅਸੀਂ ਆਪ ਦੇ ਨਾਲ ਤੋਰ ਦਿਆਂਗੇ, ਜੋ ਜੀ ਆਵੇ ਉਸ ਨਾਲ ਕਰਨੀ, ਤੇ ਜੇ ਰਾਂਝਾ ਦੋਸ਼ੀ ਨਾ ਹੋਇਆ ਤਾਂ ਮਾਫ਼ ਕਰ ਦੇਣਾ। ਹੁਣ ਥਾਣੇ ਤੋਂ ਉਸ ਨੂੰ ਛੁਡਾ ਦਿਓ। ਸਾਹਿਬ, ਵੈਲ, ਤੁਮ ਰਾਂਝੇ ਕਾ ਕਿਆ ਲਗਤਾ? ਬਾਬਾ, ਸਾਹਿਬ ਹਮਸਾਇਆ, ਮਾਂ ਪਿਓ ਜਾਇਆ। ਸਾਹਿਬ, ਹਮ ਸਮਝੇ ਤੁਮਹਾਰਾ ਰਿਸ਼ਤੇਬੰਦ ਹੈ, ਉਸਕਾ ਕਿਆ ਜਾਤ ਤੁਮਹਾਰਾ ਕਿਆ? ਬਾਬਾ, ਸਾਰੇ ਬੰਦੇ ਰਿਸ਼ਤੇਬੰਦ ਹਨ, ਪਰ ਉਂਝ ਉਹ ਮੁਸਲਮਾਨ ਹੈ, ਮੈਂ ਸਿੱਖ ਹਾਂ। ਸਾਹਿਬ, ਹੈਂ, ਤੁਮ ਸਿੱਖ ਹੋਕਰ ਮੁਸਲਮਾਨ ਕੀ ਸਿਫਾਰਿਸ਼ ਕਰਤਾ, ਤਾਜਬ ਕਾ ਬਾਤ। ਬਾਬਾ, ਉਹ ਬੜਾ ਚੰਗਾ ਆਦਮੀ ਹੈ। ਸਾਹਿਬ, ਹਮ ਹੈਰਾਨ ਹੈ, ਸਿੱਖ ਮੁਸਲਮਾਨ ਕੀ ਸਿਫਾਰਿਸ਼ ਕਰਤਾ, ਕੁਛ ਬਾਤ ਜ਼ਰੂਰ ਹੈ। ਤੁਮਕੋ ਕੋਈ ਪੈਸਾ ਮਿਲਾ? ਬਾਬਾ, ਸਾਹਿਬ, ਤੁਸਾਂ ਕਿਸੇ ਪੋਥੀ ਵਿੱਚ ਨਹੀਂ ਪੜ੍ਹਿਆ ਕਿ ਸਿੱਖ ਖਰੇ ਹੁੰਦੇ ਹਨ, ਖੋਟੇ ਨਹੀਂ ਹੁੰਦੇ? ਸਾਹਿਬ, ਹਾਂ, ਸਿੱਖ ਬਹੁਤ ਅੱਛਾ ਲੋਕ ਹੈ, ਪਸੰਦ ਕਰਤਾ। ਸਿੱਖ ਖਰਾਬ ਨਹੀਂ, ਅੱਛਾ। ਤਬ ਕੁਛ ਬਾਤ ਹੈ ਕਿ ਸਿੱਖ ਲੋਕ ਮੁਸਲਮਾਨ ਕੇ ਲਿਏ ਬੋਲਤਾ, ਅਬ ਤੁਮ ਕਿਆ ਚਾਹਤਾ? ਬਾਬਾ, ਰਾਂਝੇ ਦੀ ਜਾਨ ਬਖਸ਼ੀ।
ਸਾਹਿਬ: ਵੈਲ, ਹਮ ਤੁਮਹਾਰੇ ਗਾਂਵ ਆਤਾ, ਪਰ ਲੋਗ ਬੜਾ ਖਰਾਬ ਫਸਾਦ ਗਾਂਵ ਹੈ। ਬਾਬਾ: ਨਹੀਂ ਸਾਹਿਬ, ਤੁਸੀਂ ਪੁਲਿਸ ਵਾਲੇ ਸਾਹਿਬ ਜਾਂ ਡਿਪਟੀ ਕਮਿਸ਼ਨਰ ਤੋਂ ਪੁੱਛ ਲਓ। ਜੇ ਉਹਨਾਂ ਨੇ ਤੁਹਾਨੂੰ ਸਾਡੇ ਪਿੰਡ ਬਾਬਤ ਦੱਸਿਆ ਕਿ ਉੱਥੇ ਕਦੀ ਫੌਜਦਾਰੀ ਨਹੀਂ ਹੋਈ, ਦਾਰੂ ਦੀ ਹੱਟੀ ਚਾਈ ਗਈ ਹੈ, ਥਾਣਾ ਕਦੇ ਉੱਥੇ ਨਹੀਂ ਗਿਆ, ਤਹਿਸੀਲੇ ਕਦੇ ਕੋਈ ਮੁਕੱਦਮਾ ਲੈ ਕੇ ਨਹੀਂ ਆਇਆ, ਮਾਮਲਾ ਵੇਲੇ ਸਿਰ ਆਪੇ ਉਗਰਦਾ ਹੈ, ਤਾਂ ਮੇਰੀਆਂ ਗੱਲਾਂ ਦਾ ਅਮੰਨਾ ਕਰ ਲੈਣਾ, ਨਹੀਂ ਤਾਂ ਨਾ। ਸਾਹਿਬ ਜੀ, ਆਪ ਦੇ ਕੰਨੀਂ ਝੂਠੀ ਗੱਲਬਾਤ ਪਈ ਹੈ, ਸਾਡਾ ਪਿੰਡ ਤਾਂ ਸਰਕਾਰੇ ਭਲਾ ਮਾਨਸ ਲਿਖਿਆ ਹੈ। ਸਾਹਿਬ: ਅੱਛਾ, ਹਮ ਦਰਿਆਫ਼ਤ ਕਰੇਗਾ, 4 ਰੋਜ਼ ਕੋ ਹਮ ਆਏਗਾ, ਤੁਮਹਾਰਾ ਨਾਮ? ਤੁਮਸੇ ਹਮ ਖੁਸ਼ ਹੈ। ਬਾਬਾ: ਤੇ ਕੀ ਇਹ 4 ਦਿਨ ਰਾਂਝਾ ਗਰੀਬ ਹਵਾਲਾਤੇ ਰਹੇਗਾ? ਸਾਹਿਬ ਸੋਚੀਂ ਪੈ ਗਿਆ। ਬਾਬਾ: 2 ਉਂਗਲਾਂ ਦਾ ਕਾਗਜ਼ ਥਾਣੇਦਾਰ ਵੱਲ ਲਿਖ ਦਿਓ ਜੋ ਕਿਸੇ ਦੀ ਜ਼ਾਮਨੀ ਲੈ ਕੇ ਰਾਂਝੇ ਨੂੰ ਛੱਡ ਦੇਵੇ। ਫਿਰ ਜਦੋਂ ਆਪ ਆਓਗੇ ਤਦੋਂ ਆਪ ਨੇ ਦੇਖ ਲੈਣਾ। ਸਾਹਿਬ: ਅੱਛੀ ਬਾਤ। ਇਹ ਕਹਿ ਕੇ ਸਾਹਿਬ ਆਪਣੇ ਗੋਲ ਕਮਰੇ ਜਾ ਵੜਿਆ। ਬਾਬਾ ਵੀ ਮਗਰੇ ਗਿਆ। ਵਾਹ, ਅੰਦਰ ਜਾ ਕੇ ਬਾਬੇ ਦਾ ਥਕੇਵਾਂ ਲਹਿ ਗਿਆ। ਠੰਡਾ ਠਾਰ ਕਮਰਾ, ਕੰਧਾਂ ਪਰ ਨੀਲੀ ਕਲਈ ਦਾ ਸੀਤਲ ਰੰਗ, ਸੁਹਾਵੀਆਂ ਮੂਰਤਾਂ, ਬੂਹਿਆਂ ਨੂੰ ਅਜੈਬ ਪਰਦੇ, ਕੁਰਸੀਆਂ ਵਲੈਤੀ, ਫਰਸ਼ ਈਰਾਨੀ, ਸੁਰਗ ਦਾ ਝੂਟਾ ਆ ਗਿਆ। ਚਿੱਤ ਵਿੱਚ ਫੁਰਿਆ ਕਿ ਧਰਤੀ ਪਰ ਸੁਰਗਪੁਰੀ ਇਹੋ ਹੈ। ਕਿੰਨਾ ਪੁੰਨਾਂ ਕਰਕੇ ਇਹਨਾਂ ਨੂੰ ਇਹ ਕੁਝ ਪ੍ਰਾਪਤ ਹੋਇਆ ਹੈ। ਪਰ ਦੂਸਰੀ ਛਿਨ ਵਿੱਚ ਬਾਬੇ ਦੇ ਬੁੱਲ੍ਹ ਫਰਕ ਪਏ ਤੇ ਅੰਦਰੋਂ ਅੰਦਰ ਪੜ੍ਹਨ ਲੱਗ ਪਿਆ। ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੇ ਚਾਉ। ਫਿਰ ਬਾਬੇ ਨੇ ਵਾਹਿਗੁਰੂ ਦਾ ਸ਼ੁਕਰ ਕੀਤਾ ਕਿ ਤੂੰ ਧੰਨ ਹੈ ਜਿਸ ਨੇ ਮੈਨੂੰ ਸੰਸਾਰ ਵਿੱਚ ਆਪਣਾ ਨਾਮ ਸਿਰ ਦਾਤਾ ਤੇ ਦਾਤ ਬਖਸ਼ੀ ਹੈ, ਜਿਸ ਨਾਲ ਮੈਂ ਅੰਦਰੋਂ ਸੁਖੀ ਹਾਂ, ਮੇਰਾ ਦਿਲ ਸਾਬਤ ਹੈ ਤੇ ਮੇਰੇ ਮਨ ਵਿੱਚ ਟੋਆ ਤੇ ਸੱਖਣਾਪਨ ਨਹੀਂ ਹੈ। ਸ਼ੁਕਰ ਹੈ ਹੇ ਵਾਹਿਗੁਰੂ, ਤੂੰ ਧੰਨ ਹੈ ਜਿਸ ਨੇ ਮੈਨੂੰ ਰਿਜ਼ਕ ਰੋਟੀ ਸੰਸਾਰ ਵਿੱਚ ਬਖਸ਼ੀ ਹੈ। ਤੂੰ ਧੰਨ ਹੈ, ਤੂੰ ਧੰਨ ਹੈ। ਸਾਹਿਬ ਜੀ ਨੇ ਚਿੱਠੀ ਮੁਕਾ ਲਈ ਸੀ, ਪਰ ਬਾਬਾ ਅੱਖਾਂ ਮੀਟੀ ਤੂੰ ਧੰਨ, ਤੂੰ ਧੰਨ ਵਿੱਚ ਲੱਗ ਰਿਹਾ ਸੀ। ਚਿਹਰੇ ਪਰ ਇੱਕ ਸੁਰਖੀ ਸੀ ਤੇ ਇੱਕ ਸਲੋਨਾਪਨ ਸੀ। ਸਾਹਿਬ ਵੀ ਤੱਕ ਰਿਹਾ ਸੀ ਕਿ ਇੰਨੇ ਨੂੰ ਬਾਬੇ ਦੇ ਮੂੰਹੋਂ ਤੂੰ ਧੰਨ ਹੈ ਜ਼ਰਾ ਉੱਚੀ ਨਿਕਲ ਗਿਆ ਤੇ ਅੱਖ ਖੁੱਲ੍ਹ ਗਈ। ਤਦ ਸਾਹਿਬ ਨੇ ਕਿਹਾ, ਵੈਲ, ਕਿਆ ਹੈ? ਬਾਬੇ ਕਿਹਾ, ਸਾਹਿਬ, ਉਸ ਪਰਮੇਸ਼ਰ ਦਾ ਸ਼ੁਕਰ ਹੈ ਜਿਸ ਨੇ ਸਾਨੂੰ ਪੈਦਾ ਕੀਤਾ ਤੇ ਰਿਜ਼ਕ ਰੋਟੀ ਤੇ ਸੁੱਖ ਦਿੱਤਾ ਹੈ ਤੇ ਆਪਣਾ ਪਿਆਰ ਬਖਸ਼ਿਆ ਹੈ।
ਸਾਹਿਬ ਬੋਲਿਆ, "ਬਹੁਤ ਅੱਛਾ, ਯੇ ਲੋ ਚਿੱਠੀ, ਥਾਣੇਦਾਰ ਕੋ ਹਮਾਰਾ ਸਲਾਮ ਬੋਲੋ।" ਬਾਬੇ ਨੇ ਚਿੱਠੀ ਲੈ ਲਈ ਤੇ ਆਖਿਆ, "ਸਾਹਿਬ ਜੀ, ਤੁਸੀਂ ਬੜੇ ਬੀਬੇ ਹੋ।" ਇਹ ਕਹਿ ਕੇ ਟੁਰ ਪਿਆ। ਬਾਹਰ ਆ ਕੇ ਘੋੜੀ ਖੋਲ੍ਹੀ ਤੇ ਲੈ ਕੇ ਨਾਲ ਦੇ ਪਿੰਡ ਆਇਆ। ਘੋੜੀ ਨੂੰ ਨਿਹਾਰੀ ਖੁਲ੍ਹਾਈ ਤੇ ਆਪ ਪੈਸੇ ਦੇ ਛੋਲੇ ਲੈ ਕੇ ਚੱਬੇ, ਪਾਣੀ ਦੇ ਦੋ ਬੁੱਕ ਪੀਤੇ ਤੇ ਘੋੜੀ ਦੀ ਪਿੱਠ ਤੇ ਪਲਾਕੀ ਮਾਰ ਕੇ ਬੁੱਢਾ ਜੁਆਨ ਪਰਤ ਪਿਆ। ਥਾਣੇ ਦਾ ਪਿੰਡ ਰਸਤੇ ਵਿੱਚ ਸੀ, ਆਪ ਉੱਥੇ ਅੱਪੜੇ, ਸਾਹਿਬ ਦੀ ਚਿੱਠੀ ਦਿੱਤੀ। ਥਾਣੇਦਾਰ ਨੇ ਕਿਹਾ, "ਬਾਬਾ, ਤੂੰ ਬੜਾ ਮਰਦ ਹੈਂ। ਮੈਂ ਨਹੀਂ ਸਾਂ ਸਮਝ ਸਕਦਾ ਹੁੰਦਾ ਕਿ ਤੁਹਾਡੇ ਪਿੰਡ ਵਿੱਚ ਸ਼ਰਾਰਤ ਕਿਉਂ ਨਹੀਂ। ਇਹ ਤੇਰੇ ਦਮ ਦੀ ਬਰਕਤ ਹੈ, ਜਿਸ ਨੂੰ ਹਿੰਦੂ ਮੁਸਲਮਾਨ ਇੰਨੇ ਪਿਆਰੇ ਹਨ, ਜਿੰਨੇ ਕਿ ਆਪਣੇ ਘਰ ਦੇ ਬੰਦੇ ਹੁੰਦੇ ਹਨ। ਸੱਚ ਕਹਿੰਦੇ ਹਨ ਕਿ ਬੇਲੇ ਵਿੱਚ ਇੱਕ ਸ਼ੇਰ ਤੇ ਜੂਹ ਵਿੱਚ ਇੱਕ ਮਰਦ ਰਾਜ ਕਰਦਾ ਹੈ। ਤੇਰਾ ਰਾਜ ਮਨੁੱਖਾਂ ਦੇ ਦਿਲਾਂ ਪਰ ਹੈ। ਤੇਰੇ ਵਰਗੇ ਪਿਆਰ ਵਾਲੇ ਬੰਦੇ ਜੇ ਪਿੰਡ-ਪਿੰਡ ਹੋਣ ਤਾਂ ਸਾਡੀ ਲੋੜ ਕਾਈ ਨਾ ਰਹੇ। ਜਾਓ ਬਈ, ਰਾਂਝੇ ਨੂੰ ਲੈ ਆਓ।" ਗੱਲ ਕੀ, ਰਾਂਝਾ ਆਂਦਾ ਗਿਆ, ਉਸ ਦੇ ਸਾਹਮਣੇ ਬਾਬੇ ਦੀ ਜ਼ਾਮਨੀ ਲਿਖੀ ਗਈ ਤੇ ਹੱਥਕੜੀ ਲਾਈ ਗਈ। ਰਾਂਝਾ ਫਿਰ ਖੁੱਲ੍ਹਾ ਹੋ ਗਿਆ ਤੇ ਅੱਥਰੂ ਭਰ ਕੇ ਬਾਬੇ ਦੇ ਚਰਨੀਂ ਢਹਿ ਪਿਆ, "ਬਾਬਾ, ਤੂੰ ਮੇਰਾ ਪਿਓ ਹੈਂ ਤੇ ਮੈਂ ਤੇਰਾ ਪੁੱਤ ਹਾਂ। ਤੂੰ ਬਿਨ ਦਮਾਂ ਸਾਨੂੰ ਮੁੱਲ ਲੈ ਲਿਆ। ਅੱਲਾ ਰਹਿੰਦੀ ਦੁਨੀਆਂ ਤੱਕ ਜੀਵੇਂ।" ਪਰ ਬਾਬੇ ਨੇ ਰਾਂਝੇ ਨੂੰ ਗਲ ਲਾਇਆ ਤੇ ਆਖਿਆ, "ਹੱਥ ਜਦੋਂ ਮੂੰਹ ਨੂੰ ਧੋਂਦੇ ਹਨ ਤਾਂ ਮੂੰਹ ਦੇ ਸਿਰ ਹਸਾਨ ਕਰਦੇ ਹਨ, ਕੀ ਅੱਖਾਂ ਜਦੋਂ ਰਸਤਾ ਦੱਸਦੀਆਂ ਹਨ, ਪੈਰਾਂ ਦੇ ਸਿਰ ਹਸਾਨ ਕਰਦੀਆਂ ਹਨ?" ਇਹ ਕਹਿ ਨਾਲ ਲੈ ਕੇ ਟੁਰ ਪਿਆ। ਪਿੰਡ ਆ ਕੇ ਇੱਕ ਸਾਂਝ ਵਾਲੇ ਤੋਂ ਇੱਕ ਹੋਰ ਘੋੜੀ ਮੰਗਵਾ ਲਈ, ਕੁਝ ਆਪ ਖਾਧਾ ਪੀਤਾ ਤੇ ਰਾਂਝੇ ਨੂੰ ਖੁਲਾਇਆ ਪਿਲਾਇਆ ਤੇ ਪਲਾਕੀ ਮਾਰ ਆਪਣੇ ਪਿੰਡ ਨੂੰ ਟੁਰ ਪਏ। ਡੂੰਘੀਆਂ ਤਿਰਕਾਲਾਂ ਪਈਆਂ ਤੇ ਪਿੰਡ ਅੱਪੜੇ। ਅੱਗੇ ਸਾਰੇ ਪਿੰਡ ਦੇ ਆਦਮੀ ਡਿਉਢੀ ਵਿੱਚ ਜੁੜੇ ਬੈਠੇ ਸਨ। ਸਾਰੇ ਬਾਬੇ ਦਾ ਰਾਹ ਤੱਕ ਰਹੇ ਸਨ, ਕਿਸੇ ਅੰਨ ਜਲ ਨਹੀਂ ਖਾਧਾ ਪੀਤਾ ਸੀ। ਉਹ ਪਿਆਰ ਦੀ ਝਰਨਾਹਟ ਜੋ ਇੱਕ ਨਾਮੀ ਪੁਰਖ ਦੇ ਦਮ ਨੇ ਪਿੰਡ ਵਿੱਚ ਭਰ ਰੱਖੀ ਸੀ, ਸਾਰੇ ਦਿਲਾਂ ਵਿੱਚ ਛਿੜ ਰਹੀ ਸੀ। ਹੁਣ 10-5 ਗੱਭਰੂ ਤੁਰ ਪਏ ਸਨ ਕਿ ਥਾਣੇ ਚੱਲੀਏ ਅਤੇ ਬਾਬਾ ਜੋ ਮੁੜਿਆ ਨਹੀਂ, ਕਿਤੇ ਉਹ ਵੀ ਬਲਾ ਵਿੱਚ ਨਾ ਫਸ ਗਿਆ ਹੋਵੇ। ਪਰ ਉਹਨਾਂ ਦੇ ਭਾਗਾਂ ਨੂੰ ਰਾਂਝਾ ਤੇ ਬਾਬਾ ਦੋਵੇਂ ਆ ਰਹੇ ਸਨ। ਜਦੋਂ ਡਿਉਢੀ ਵੜੇ, ਉਹ ਖੁਸ਼ੀਆਂ ਹੋਈਆਂ ਕਿ ਜਿਸ ਦਾ ਪਾਰਾਵਾਰ ਨਹੀਂ। ਪਿੰਡ ਨਿੱਕਾ ਜਿਹਾ ਹੈ, ਪਰ ਕਿਹੜਾ ਪਿੰਡ ਹੈ ਜਿੱਥੇ ਜਿੱਦਾਂ ਤੇ ਧੜੇ ਨਹੀਂ। ਪਰ ਵਾਹ ਨਾਮੀ ਨੌਧ ਸਿੰਘਾ, ਤੇਰੇ ਪ੍ਰਤਾਪ ਨੇ ਸਭ ਹੱਦ ਬੰਨੇ ਮੇਲ ਕੇ ਪਿਆਰ ਦੀ ਬੂਟੀ ਦੀ ਮੁਸ਼ਕ ਇਸ ਪਿੰਡ ਵਿੱਚ ਮਚਾ ਛੋੜੀ ਹੈ। 3-4 ਦਿਨ ਲੰਘ ਗਏ। ਇੱਕ ਦਿਨ ਪਾਦਰੀ ਸਾਹਿਬ ਨਾਲ ਵਾਜ ਸਾਹਿਬ, ਉਹਨਾਂ ਦੀ ਮੇਮ ਤੇ ਇੱਕ ਦੋ ਨੌਕਰ ਚਾਕਰ ਦੋ ਟਾਂਗਿਆਂ ਵਿੱਚ ਚੜ੍ਹੇ ਆ ਗਏ। ਥੋੜ੍ਹਾਂ ਦੀ ਛਾਵੇਂ ਇਹਨਾਂ ਨੇ ਡੇਰਾ ਪਾ ਲਿਆ ਤੇ ਬਾਬਾ ਨੌਧ ਸਿੰਘ ਨੂੰ ਸੱਦ ਭੇਜਿਆ। ਮਗਰੇ ਰਾਂਝਾ ਤੇ ਪਿੰਡ ਦੇ ਚੰਗੇ-ਚੰਗੇ ਸੱਜਣ ਟੁਰ ਪਏ। ਸਾਹਿਬ ਜੀ ਅੱਜ ਬਾਬੇ ਨੂੰ ਬੜੇ ਖਿੜ ਕੇ ਮਿਲੇ, ਹੱਥ ਨਾਲ ਹੱਥ ਮਿਲਾਇਆ ਤੇ ਆਖਣ ਲੱਗੇ, बाबा, तुम सिख है, सिख लोग बहुत अच्छा। हमने डिप्टी कमिश्नर से पूछा, वो बोला तुम्हारा गांव भला मानस, तुम बहुत अच्छा। साहिब बोलता तुम बहुत नेक, हम बहुत खुश। लेकिन रांझा खराब आदमी, गाली बोला, मारा, वाज की मेम साहिब को पीटा, ये बुरा, बहुत बुरा। ਬਾਬਾ, ਸਾਹਿਬ ਜੀ, ਤੁਸੀਂ ਚੰਗੇ ਹੋ, ਰਾਂਝੇ ਨੂੰ ਮਾਫ਼ ਕਰ ਦਿਓ, ਨਹੀਂ ਤਾਂ ਹੁਣ ਪੁੱਛ-ਭਾਲ ਕਰ ਲਿਓ। ਪਾਦਰੀ ਨੇ ਕਿਹਾ, ਬਹੁਤ ਅੱਛਾ। ਹੁਣ ਪੁੱਛ-ਭਾਲ ਸ਼ੁਰੂ ਹੋਈ। ਵਾਜ ਦੇਸੀ ਹੀ ਸੀ ਤੇ ਪਹਿਲਾਂ ਮੁਸਲਮਾਨ ਸੀ, ਥੋੜ੍ਹੇ ਚਿਰ ਦਾ ਈਸਾਈ ਸੀ ਤੇ ਵਹੁਟੀ ਉਸਦੀ ਮਿਸ ਭਾਗਣ ਹੁਣੇ ਹੀ ਉਸ ਨਾਲ ਵਿਆਹੀ ਸੀ। ਬਾਬੇ ਨੇ ਸਾਹਿਬ ਨੂੰ ਹੁਣ ਕੰਨ ਵਿੱਚ ਕਿਹਾ ਕਿ ਆਪ ਸੱਚ ਝੂਠ ਨਿਤਾਰਨਾ ਚਾਹੁੰਦੇ ਹੋ ਤਾਂ ਵਾਹਿਦ ਸਾਹਿਬ ਨੂੰ ਜ਼ਰਾ ਦੁਰਾਡੇ ਟੋਰ ਦਿਓ ਤੇ ਫਿਰ ਸਦਵਾ ਲੈਣਾ। ਸਾਹਿਬ ਨੂੰ ਬਾਬੇ ਤੇ ਹੁਣ ਭਰੋਸਾ ਹੋ ਚੁੱਕਾ ਸੀ, ਮੰਨ ਲਿਆ ਤੇ ਆਪਣੇ ਵਾਜ਼ ਨੂੰ ਦੁਰੇਡੇ ਘੱਲ ਦਿੱਤਾ। ਪਿੱਛੋਂ ਬਾਬੇ ਨੇ ਕਿਹਾ, ਸਾਹਿਬ ਜੀ, ਤੁਸੀਂ ਹੁਣ ਮੇਮ ਸਾਹਿਬ ਨੂੰ ਆਖੋ ਜੋ ਇਹਨਾਂ ਮਨੁੱਖਾਂ ਵਿੱਚੋਂ ਰਾਂਝੇ ਉੱਤੇ ਹੱਥ ਧਰੇ ਜਿਸ ਨੇ ਇਸ ਨੂੰ ਮਾਰਿਆ ਸੀ। ਗੱਲ ਕੀ, ਸਾਹਿਬ ਦੇ ਕਹਿਣ ਤੇ ਭਾਗਣ ਨੇ ਖੜੋਤੇ ਮਨੁੱਖਾਂ ਵਿੱਚੋਂ ਤੱਕ-ਤੱਕ, ਜੱਕ-ਜੱਕ ਰੁਕ ਕੇ ਬਾਬੇ ਦੇ ਪੁੱਤ ਦੇ ਮੋਢੇ ਤੇ ਹੱਥ ਧਰ ਦਿੱਤਾ ਕਿ ਇਹ ਰਾਂਝਾ ਹੈ ਜਿਸ ਮੈਨੂੰ ਮਾਰਿਆ ਸੀ। ਬਾਬੇ ਨੇ ਪੁੱਤ ਨੂੰ ਬਾਹੋਂ ਫੜ ਕੇ ਸਾਹਿਬ ਦੇ ਕੋਲ ਖੜ੍ਹਾ ਕਰ ਦਿੱਤਾ ਤੇ ਕਿਹਾ, ਇਹ ਵੱਖਰਾ ਖੜ੍ਹਾ ਰਹੇ, ਮਤਾਂ ਰਲ ਜਾਵੇ ਤੇ ਭੁਲੇਖਾ ਨਾ ਪੈ ਜਾਵੇ। ਫਿਰ ਬਾਬੇ ਨੇ ਕਿਹਾ, ਮੇਮ ਸਾਹਿਬ, ਰਾਂਝੇ ਨੇ ਤੁਹਾਨੂੰ ਚਪੇੜਾਂ ਮਾਰੀਆਂ ਸਨ ਕਿ ਘਸੁੰਨ, ਤੇ ਕਿੱਥੇ ਮਾਰਿਆ ਸੀ? ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।